ਹੁਣ ਪੰਜਾਬ ਜਿਸ ਥਾਂ ਦੇ ਉੱਤੇ Sudhir Suri ਦਾ ਕਤਲ ਹੋਇਆ ਸੀ, ਉੱਥੇ ਹੁਣ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਪਹੁੰਚ ਚੁੱਕੇ ਨੇ। ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ, ਡੀਜੀਪੀ ਪੰਜਾਬ ਗੌਰਵ ਯਾਦਵ ਘਟਨਾ ਵਾਲੀ ਥਾਂ ਦੇ ਉੱਤੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਤਾਂ ਚੰਡੀਗੜ੍ਹ ਦੇ ਵਿੱਚ ਹਾਲਾਂਕਿ ਪ੍ਰੈਸ ਕਾਨਫਰੰਸ ਕੀਤੀ, ਪ੍ਰੈਸ ਬਰੀਫਿੰਗ ਕੀਤੀ ਔਰ ਹੁਣ ਖਾਸ ਤੌਰ ਦੇ ਉੱਤੇ ਘਟਨਾ ਵਾਲੀ ਥਾਂ ਦੇ ਉੱਤੇ ਡੀਜੀਪੀ ਪੰਜਾਬ ਗੌਰਵ ਯਾਦਵ ਜੋ ਨੇ ਉਹ ਪਹੁੰਚੇ ਨੇ। ਨਾਲ ਹੀ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਸੀਪੀ ਅਰੁਣਪਾਲ ਸਿੰਘ ਹੋਣੀ ਮੌਜੂਦ ਨੇ, ਏਡੀਜੀਪੀ ਲਾਅ ਐਂਡ ਆਰਡਰ ਅਰਪਿਤ ਸ਼ੁਕਲਾ ਮੌਜੂਦ ਨੇ ਤੇ ਤਮਾਮ ਸੀਨੀਅਰ ਅਧਿਕਾਰੀ, ਪੁਲਿਸ ਅਧਿਕਾਰੀ ਜੋ ਨੇ ਉਹ ਇੱਥੇ ਪਹੁੰਚ ਚੁੱਕੇ ਨੇ। ਤਾਂ ਵੱਡੀ ਵਾਰਦਾਤ ਜੋ ਹੈ ਪੰਜਾਬ ਦੇ ਵਿੱਚ ਹੋਈ ਹੈ ਔਰ ਲਾਅ ਐਂਡ ਆਰਡਰ ਦੇ ਉੱਤੇ ਬਹੁਤ ਸਵਾਲ ਖੜੇ ਹੋ ਰਹੇ ਨੇ। ਕਮਿਊਨਲ ਤਰੀਕੇ ਦਾ ਜੋ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਸ ਦੇ ਉੱਤੇ ਖਾਸ ਤੌਰ ਦੇ ਉੱਤੇ ਜੋ ਗੱਲਬਾਤ ਹੈ ਉਹ ਇਸ ਵੇਲੇ ਹੁਣ ਡੀਜੀਪੀ ਕਰਦੇ ਹੋਏ ਨਜ਼ਰ ਆਏ ਨੇ। ਤਾਂ ਡੀਜੀਪੀ ਨੂੰ ਬਰੀਫਿੰਗ ਜੋ ਹੈ ਉਹ ਕੀਤੀ ਜਾ ਰਹੀ ਹੈ। ਤਾਂ ਏਡੀਜੀਪੀ ਲਾਅ ਐਂਡ ਆਰਡਰ ਅਰਪਿਤ ਸ਼ੁਕਲਾ ਇੱਥੇ ਮੌਜੂਦ ਨੇ, ਨਾਲ ਹੀ ਸੀਪੀ ਅਰੁਣਪਾਲ ਸਿੰਘ ਹੋਣੀ ਮੌਜੂਦ ਨੇ। ਤਾਂ ਤਮਾਮ ਉਹ ਬਰੀਫਿੰਗ ਜਿਹੜੀ ਹੈ ਉਹ ਪੂਰੀ ਘਟਨਾ ਵਾਲੀ ਥਾਂ ਜੋ ਹੈ ਉਹ ਡੀਜੀਪੀ ਪੰਜਾਬ ਨੂੰ ਦਿਖਾਈ ਜਾ ਰਹੀ ਹੈ। ਡੀਜੀਪੀ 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 ਨੂੰ ਜੋ ਹੈ ਉਹ ਖਾਸ ਤੌਰ ਦੇ ਉੱਤੇ ਇੱਥੇ ਘਟਨਾ ਵਾਲੀ ਥਾਂ ਦੇ ਉੱਤੇ ਹੁਣ ਬਰੀਫ ਕੀਤਾ ਜਾ ਰਿਹਾ ਹੈ। ਤਾਂ ਗੋਪਾਲ ਮੰਦਿਰ ਦੇ ਬਾਹਰ ਹੁਣ ਡੀਜੀਪੀ ਪਹੁੰਚੇ ਨੇ, ਤਾਂ ਬਰੀਫ ਜੋ ਹੈ ਉਹਨਾਂ ਨੂੰ ਸੀਨੀਅਰ ਅਧਿਕਾਰੀ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਪੂਰੀ ਘਟਨਾ ਇਹ ਵਾਰਦਾਤ ਜਿੱਥੇ ਹੋਈ ਹੈ ਉਸ ਥਾਂ ਦੇ ਉੱਤੇ ਖਾਸ ਤੌਰ ਦੇ ਉੱਤੇ ਉਹਨਾਂ ਨੂੰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਅੱਜ ਜੋ ਪੂਰੀ ਕ੍ਰਾਈਮ ਸੀਨ ਹੈ ਜਿੱਥੇ ਇਹ ਘਟਨਾ ਵਾਪਰੀ ਹੈ, ਤਾਂ ਉਸ ਕ੍ਰਾਈਮ ਸੀਨ ਨੂੰ ਜੋ ਹੈ ਉਹ ਬਰੀਫ ਕੀਤਾ ਜਾ ਰਿਹਾ ਹੈ। ਤਾਂ ਵੇਖ ਸਕਦੇ ਹੋ ਇਸ ਕ੍ਰਾਈਮ ਸੀਨ ਨੂੰ ਜੋ ਡੀਜੀਪੀ ਨੇ ਉਹਨਾਂ ਨੂੰ ਦੱਸਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰ ਤੁਸੀਂ ਵੇਖ ਸਕਦੇ ਹੋ ਖਾਸ ਤੌਰ ਦੇ ਉੱਤੇ ਜਿੱਥੇ ਪੁਲਿਸ ਅਧਿਕਾਰੀ ਜੋ ਨੇ ਉਹ ਪੂਰਾ ਕ੍ਰਾਈਮ ਸੀਨ ਜੋ ਹੈ ਉਹ ਡੀਜੀਪੀ ਨੂੰ ਸਮਝਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਪੁਲਿਸ ਅਧਿਕਾਰੀ ਜੋ ਨੇ ਉਹ ਇੱਥੇ ਮੌਜੂਦ ਨੇ ਔਰ ਨਾਲ ਹੀ ਉਹਨਾਂ ਨੂੰ ਜੋ ਕ੍ਰਾਈਮ ਸੀਨ ਹੈ ਉਹ ਦਿਖਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਸ ਥਾਂ ਦੇ ਉੱਤੇ ਜਿੱਥੇ ਤੁਸੀਂ ਸਰਕਲ ਦੇਖ ਸਕਦੇ ਹੋ, ਉਸ ਥਾਂ ਦੇ ਉੱਤੇ ਇਹ ਗੋਲੀਆਂ ਜਿਵੇਂ ਚੱਲੀਆਂ, ਇਹ ਘਰ ਇਹ ਇਸ ਇਸੀ ਘਰ ਦੇ ਉੱਤੇ ਵੀ ਗੋਲੀਆਂ ਜੋ ਨੇ ਉਹ ਫਾਇਰ ਹੋਈਆਂ। ਤਾਂ ਨਾਲ ਡੀਜੀਪੀ ਨੂੰ ਤੁਸੀਂ ਦੇਖ ਸਕਦੇ ਹੋ, ਸਾਰਾ ਬਰੀਫ ਕੀਤਾ ਜਾ ਰਿਹਾ ਹੈ। ਡੀਜੀਪੀ ਗੌਰਵ ਯਾਦਵ, ਤਾਂ ਡੀਜੀਪੀ ਗੌਰਵ ਯਾਦਵ ਨੂੰ ਏਡੀਜੀਪੀ ਲਾਅ ਐਂਡ ਆਰਡਰ ਅਰਪਿਤ ਸ਼ੁਕਲਾ ਤੁਸੀਂ ਵੇਖ ਸਕਦੇ ਹੋ ਔਰ ਨਾਲ ਹੀ ਉਹਨਾਂ ਦੇ ਸੀਪੀ ਅਰੁਣਪਾਲ ਸਿੰਘ ਮੌਜੂਦ ਨੇ ਔਰ ਦੂਸਰੇ ਪਾਸੇ ਤੁਸੀਂ ਵੇਖ ਸਕਦੇ ਹੋ ਕਿ ਡੀਜੀਪੀ ਗੌਰਵ ਯਾਦਵ ਮੌਜੂਦ ਨੇ। ਤਾਂ ਗੌਰਵ ਯਾਦਵ ਘਟਨਾ ਵਾਲੀ ਥਾਂ ਦੇ ਉੱਤੇ ਪਹੁੰਚੇ ਨੇ, ਕ੍ਰਾਈਮ ਸੀਨ ਤੇ ਪਹੁੰਚੇ ਨੇ। ਕ੍ਰਾਈਮ ਸੀਨ ਦੇ ਉੱਤੇ ਹੀ ਸਾਰੀ ਜੋ ਤਸਵੀਰ ਹੈ ਉਹ ਡੀਜੀਪੀ ਨੂੰ ਦਿਖਾਈ ਜਾ ਰਹੀ ਹੈ। ਪਰ ਵੱਡਾ ਸਵਾਲ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਪਹਿਲਾਂ ਤੋਂ ਹੀ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ, ਲਗਾਤਾਰ ਸਵਾਲ ਖੜੇ ਕੀਤੇ ਜਾ ਰਹੇ ਸੀ ਕਿ ਪੰਜਾਬ ਦੇ ਵਿੱਚ ਇਸ ਤਰੀਕੇ ਦੀ ਵਾਰਦਾਤ ਹੋ ਸਕਦੀ ਹੈ, ਤਾਂ ਉਸ ਸਭ ਦੇ ਵਿਚਕਾਰ ਕਿਉਂ ਇੱਕ ਕੋਤਾਹੀ ਵਰਤੀ ਗਈ ਹੈ, ਕਿਉਂ ਖਾਸ ਤੌਰ ਦੇ ਉੱਤੇ ਧਿਆਨ ਨਹੀਂ ਦਿੱਤਾ ਗਿਆ। ਤਾਂ ਡੀਜੀਪੀ ਗੌਰਵ ਯਾਦਵ ਪਹੁੰਚੇ ਹੋਏ ਨੇ, ਨਾਲ ਹੀ ਏਡੀਜੀਪੀ ਅਰਪਿਤ ਸ਼ੁਕਲਾ ਮੌਜੂਦ ਨੇ। ਤਾਂ ਕ੍ਰਾਈਮ ਸੀਨ ਦੇ ਉੱਤੇ ਪਹੁੰਚੇ ਨੇ, ਕ੍ਰਾਈਮ ਸੀਨ ਦੇ ਉੱਤੇ ਉਹਨਾਂ ਨੇ ਪੂਰਾ ਜਾਇਜ਼ਾ ਲਿੱਤਾ ਹੈ ਔਰ ਨਾਲ ਹੀ ਹੁਣ ਕੀ ਮੀਡੀਆ ਦੇ ਨਾਲ ਗੱਲਬਾਤ ਕਰਨਗੇ, ਇਹ ਖਾਸ ਤੌਰ ਦੇ ਉੱਤੇ ਦੇਖਣ ਵਾਲੀ ਗੱਲ ਰਹੂਗੀ। ਤਾਂ ਮੀਡੀਆ ਬਰੀਫਿੰਗ ਜੋ ਹੈ ਉਹ ਹੋਣ ਲੱਗੀ ਹੈ। ਤਾਂ ਡੀਜੀਪੀ ਪੰਜਾਬ ਇਸ ਵੇਲੇ ਬਰੀਫ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਡੀਜੀਪੀ ਕੀ ਕਹਿਣਗੇ, ਡੀਜੀਪੀ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
कोशिश यहाँ पर करने जा रहे हैं और डीजीपी गौरव यादव यहाँ पर पहुंच चुके हैं, उनसे हम बात करते हैं।
ਤਾਂ ਡੀਜੀਪੀ ਪਹੁੰਚ ਚੁੱਕੇ ਨੇ।
यहाँ पर यहाँ पर गौरव सर, अभी तक क्या घटना में सामने आया है? क्या खालिस्तान एंगल से जांच जो है वो की जा रही है इस पूरी घटना की?
ਅੱਜ ਦਾ ਜਿਹੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀਗਾ, Sudhir Suri ਜੀ ਤੇ ਅਟੈਕ ਹੋਇਆ ਸੀ, ਉਸ ਦਾ ਮੈਂ ਸਪੌਟ ਵੇਖਣ ਤੇ ਇਨਵੈਸਟੀਗੇਸ਼ਨ ਦੀ ਰਿਵਿਊ ਕਰਨ ਲਈ ਆਪਣੀ ਟੀਮ ਨਾਲ ਮੈਂ ਇੱਥੇ ਆਇਆ ਸੀਗਾ ਤੇ ਇਹ ਬਹੁਤ ਹੀ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀ, ਜਿਸ ਦਾ ਜਿਹੜਾ ਅਸੇਲੈਂਟ ਸੀਗਾ ਉਹ ਮੌਕੇ ਤੇ ਅਰੈਸਟ ਹੋ ਗਿਆ, ਅ, ਜਿਹੜਾ ਅਰੈਸਟ ਕੀਤਾ ਗਿਆ। ਐਫ ਆਈ ਆਰ ਤਿੰਨ ਸੌ ਦੋ ਆਈ ਪੀ ਸੀ ਦੇ ਅ- ਤਹਿਤ ਦਰਜ ਹੋ ਗਈ ਹੈ। ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹੈਗੇ ਤੇ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਸਾਰੇ ਪਹਿਲੂਆਂ ਦੀ, ਕੀ ਕਨਸਪੀਰੇਸੀ ਸੀਗੀ, ਇਸ ਦੇ ਵਿੱਚ ਕੌਣ-ਕੌਣ ਸ਼ਾਮਿਲ ਸੀ, ਇਸ ਨੂੰ ਪ੍ਰੋਪਰਲੀ ਇਨਵੈਸਟੀਗੇਟ ਕਰਾਂਗੇ। ਕੁਝ
सर, क्या वो जो आपत्ति
ਇਹ ਬੋਲਣ ਤੋਂ ਬੋਲਣ ਤਾਂ ਬੋਲਣ
ਕੁਝ ਗੱਲਾਂ ਪਹਿਲੇ ਮੈਨੂੰ ਬੋਲਣ ਦਿਓ ਜੀ। ਕੁਝ ਗੱਲਾਂ ਮੈਂ ਕਹਿਣੀ ਚਾਹੁੰਦਾ। ਸਭ ਤੋਂ ਪਹਿਲੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਅਸੀਂ ਅਮਨ ਤੇ ਪੀਸ ਤੇ ਹਾਰਮਨੀ ਨੂੰ ਡਿਸਟਰਬ ਨਹੀਂ ਹੋਣ ਦੇਵਾਂਗੇ। ਇਹ ਮੈਂ ਸਾਰਿਆਂ ਲਈ ਇਸ ਤਰ੍ਹਾਂ ਦੇ ਜਿਹੜੇ ਵੀ ਅਨਸਰ ਹੈਗੇ, ਉਹਨਾਂ ਨੂੰ ਵਾਰਨਿੰਗ ਦਿੰਦਾ, ਸਖਤ ਦਿੰਦਾ ਕਿ Punjab Police ਨੇ ਪਹਿਲੇ ਵੀ ਪੰਜਾਬ ਦੇ ਵਿੱਚ ਹਾਰਮਨੀ ਮੇਨਟੇਨ ਕਰਕੇ ਰੱਖੀ ਹੈ। ਅਸੀਂ ਪੰਜਾਬ ਦੇ ਵਿੱਚ ਅਮਨ ਤੇ ਸ਼ਾਂਤੀ ਬਹਾਲ ਰੱਖਾਂਗੇ। ਪੰਜਾਬ ਦੇ ਲੋਕ ਅਮਨ ਪਸੰਦ ਹੈਗੇ। ਇਹ ਗੁਰੂਆਂ ਦੀ ਨਗਰੀ ਹੈ। Amritsar ਦੇ ਵਿੱਚ ਹਾਰਮਨੀ ਤੇ ਪੀਸ ਦਾ ਇੱਕ ਬਹੁਤ ਲੰਬਾ ਇਤਿਹਾਸ ਹੈ ਤੇ ਮੈਂ ਸਾਰਿਆਂ ਨੂੰ, ਸਾਰੇ ਜਿਹੜੇ ਪੰਜਾਬੀਆਂ ਨੂੰ ਅਪੀਲ ਕਰਾਂਗਾ ਕਿ ਤੁਸੀਂ ਪੀਸ ਤੇ ਹਾਰਮਨੀ ਬਣਾ ਕੇ ਰੱਖੋ ਇਸ ਟਾਈਮ। ਸੈਕੰਡਲੀ, ਮੈਂ ਮੀਡੀਆ ਦੇ ਜਿਹੜੇ ਸੱਜਣ ਹੈਗੇ, ਇਹਨਾਂ ਨੂੰ ਸਪੈਸ਼ਲੀ ਅਪੀਲ ਕਰਾਂਗਾ, ਸਾਰਿਆਂ ਨੂੰ, ਲੋਕਾਂ ਨੂੰ ਅਪੀਲ ਕਰਾਂਗਾ ਕਿ ਫਾਲਸ ਰਿਊਮਰਸ ਤੇ ਫੇਕ ਨਿਊਜ਼ ਤੇ ਨਾ ਜਾਓ। ਸਿਚੁਏਸ਼ਨ ਜਿਹੜੀ ਇੱਥੇ ਪੂਰੀ ਤਰ੍ਹਾਂ ਅੰਡਰ ਕੰਟਰੋਲ ਹੈਗੀ, ਸਟੇਬਲ ਸਿਚੁਏਸ਼ਨ ਹੈਗੀ ਤੇ ਅਸੀਂ ਲੀਗਲੀ ਇਨਫੋਰਮੇਸ਼ਨ ਟੈਕਨੋਲੋਜੀ ਦੇ ਅੰਡਰ, ਐਕਟ ਦੇ ਅੰਡਰ ਅਸੀਂ ਕਾਰਵਾਈ ਕਰਾਂਗੇ ਜਿਹੜਾ ਕੋਈ ਫੇਕ ਨਿਊਜ਼ ਸਰਕੂਲੇਟ ਕਰੂਗਾ, ਰੋਂਗ ਰਿਊਮਰਸ ਕਰੂਗਾ। ਤਾਂ ਇਹ ਸਾਰੇ ਇਸ ਤਰ੍ਹਾਂ ਦੇ ਅਨਸਰਾਂ ਨੂੰ ਮੈਂ ਵਾਰਨਿੰਗ ਦਿੰਦਾ, ਅਸੀਂ ਬਿਲਕੁਲ ਪੰਜਾਬ ਦਾ ਮਾਹੌਲ ਨਹੀਂ ਵਿਗੜਨ ਦਾਂਗੇ। ਇਹ ਚੀਫ ਮਿਨਿਸਟਰ ਸਾਹਿਬ ਦੀ ਸਖਤ ਹਿਦਾਇਤ ਹੈ ਕਿ ਸਟੇਟ ਦੇ ਵਿੱਚ peace and let me complete. ਇਹ ਕੀ ਤਰੀਕਾ ਹੈ?
ਸਰ, ਕੱਲ ਪੰਜਾਬ ਬੰਦ ਹੈ ਸਰ। ਅ, ਪਰਿਵਾਰ ਨੇ ਕਿਹਾ ਹੈਗਾ ਕਿ ਅਸੀਂ ਪੰਜਾਬ ਬੰਦ ਦੀ ਮੰਗ ਕਰਦੇ ਹੈਗੇ ਆ।
ਦੇਖੋ ਜੀ, ਅਸੀਂ ਅਸੀਂ ਪ- ਅ- ਸਾਡੀ ਬਹੁਤ ਜ਼ਿਆਦਾ ਹਮਦਰਦੀ ਹੈ। ਮੈਂ ਅਸ਼ੋਰ ਕਰਨਾ ਚਾਹੁੰਦਾ ਕਿ ਪਰਿਵਾਰ ਨੂੰ ਤੇ ਉਹਨਾਂ ਜਿਹੜੇ ਜਿਨ੍ਹਾਂ ਤੋਂ ਵੀ ਥ੍ਰੈਟ ਹੈਗੀ, ਅਸੀਂ ਪੂਰੀ ਤਰ੍ਹਾਂ ਉਹਨਾਂ ਨੂੰ ਸਿਕਿਉਰਿਟੀ ਦਾਂਗੇ, ਉਹਨਾਂ ਦਾ ਧਿਆਨ ਰੱਖਾਂਗੇ ਤੇ ਸਾਡੇ ਵੱਲੋਂ, Punjab Police ਵੱਲੋਂ, ਪੰਜਾਬ ਸਰਕਾਰ ਵੱਲੋਂ ਅਸੀਂ all possible assistance would be given। ਤੇ ਇਹ ਇਹ ਬਹੁਤ ਵੱਡਾ ਨੁਕਸਾਨ ਹੋਇਆ ਹੈ ਤੇ ਮੈਂ ਇਸ ਇਨਸੀਡੈਂਟ ਦੀ ਸਖਤ ਨਿਖੇਧੀ ਕਰਦਾ।
ਸਰ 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 ਜਿਹੜਾ ਜਿਹੜੇ ਵਿਅਕਤੀ ਦੇ ਵੱਲੋਂ ਗੋਲੀ ਚਲਾਈ ਗਈ ਸਰ, ਉਸ ਦੀ ਕਾਰ ਦੇ ਵਿੱਚ ਇੱਕ ਬੁਕਲੇਟ ਪਾਈ ਗਈ ਹੈ, ਜਿਸ ਦੇ ਵਿੱਚ ਸੀਐਮ ਭਗਵੰਤ ਮਾਨ ਦੀ ਵੀ ਤਸਵੀਰ ਹੈ, ਮਨੀਸ਼ਾ ਗੁਲਾਟੀ ਦੀ ਤਸਵੀਰ ਹੈ, ਅ, Shiv Sena ਲੀਡਰ ਦੀ ਵੀ ਤਸਵੀਰ ਹੈ, ਪਾਸਟਰਸ ਦੀ ਵੀ ਹੈ, ਕਾਫੀ ਪ੍ਰੋਮਿਨੈਂਟ ਫੇਸਿਸ
और भारती सिंह की।
ਅਸੀਂ ਇਨਵੈਸਟੀਗੇਸ਼ਨ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਸਾਰੇ ਪਹਿਲੂਆਂ ਦੀ ਜਾਂਚ ਕਰਾਂਗੇ।
ਦੀ ਤਸਵੀਰ ਹੈ। ਹੂੰ
It is a very preliminary stage.
Sir, ਇੱਥੋਂ ਦੇ ਮੌਜੂਦਾ ਸਰ
ਤਰਨ ਤਾਰਨ ਤਰਨ ਤਾਰਨ ਦੇ ਵਿੱਚ ਜੋ ਇਨਸੀਡੈਂਟ ਹੋਇਆ ਸੀਗਾ, ਕਪੜਾ ਵਪਾਰੀ ਨੂੰ ਗੋਲੀ ਮਾਰੀ ਜਾਂਦੀ ਹੈ, ਜੋ ਵਿਅਕਤੀ ਉਸ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਸੀ, ਉਹਨਾਂ ਦੇ ਵੱਲੋਂ ਇਹ ਕਲੇਮ ਕੀਤਾ ਗਿਆ ਸੀ ਕਿ ਉਹ ਸੂਰੀ ਦੀ ਰੈਕੀ ਕਰ ਰਹੇ ਸੀ, ਪਰ ਕੀ Punjab Police ਉਸ ਦੇ ਬਾਵਜੂਦ ਕੋਈ ਸੁਰੱਖਿਆ ਦੇ ਵਿੱਚ ਇਜ਼ਾਫਾ ਕੀਤਾ ਗਿਆ ਜਾਂ ਸੁਰੱਖਿਆ ਦੇ ਵਿੱਚ ਕੋਈ ਚੇਂਜ ਕੀਤੀ ਗਈ ਤੁਹਾਡੇ ਵੱਲੋਂ?
ਦੇਖੋ, ਸੁਰੱਖਿਆ ਦੇ ਵਿੱਚ ਅਸੀਂ ਅਸੀਂ ਫਿਗਰਸ ਨਹੀਂ ਦਿੰਦੇ ਹਾਂ, ਸੋ ਮੈਂ ਫਿਗਰਸ ਨਹੀਂ ਦਾਂਗਾ। ਮੈਂ ਇਹ ਜ਼ਰੂਰ ਕਰ ਸਕਦਾ ਕਿ ਅਸੀਂ ਬਹੁਤ ਜ਼ਿਆਦਾ ਮੁਸਤੈਦੀ ਨਾਲ, ਦੇਖੋ, ਮੌਕੇ ਤੇ ਜਿਸ ਬੰਦੇ ਨੇ ਫਾਇਰ ਕੀਤਾ, ਉਸ ਨੂੰ ਅਸੀਂ ਮੌਕੇ ਤੇ ਅਰੈਸਟ ਕੀਤਾ ਸਾਡੀ ਫੋਰਸ ਨੇ। ਸੋ ਅਸੀਂ ਸਿਕਿਉਰਿਟੀ ਇਨਪੁਟਸ ਦਾ ਧਿਆਨ ਰੱਖਦੇ ਹਾਂ,
ਸਰ ਇਸ ਨੂੰ
Sir Gaurav
ਉਸ ਨੂੰ ਫੈਕਟਰ ਇਨ ਕਰਦੇ ਹਾਂ ਜੀ।
sir, ਤੁਸੀਂ ਇਸ ਨੂੰ terror activity ਦੇਖ ਰਹੇ ਹੋ?
sir, Gaurav sir, terror activity के आतंकी घटना के साथ जोड़ के देख रहे हैं सर इसको पूरी?
Terror ਐਕਟੀਵਿਟੀ ਹੈ ਇਹ?
ਦੇਖੋ, ਹਾਲੇ it is too early to comment, it is too early to comment.
ਜੀ
ਅਸੀਂ ਸਾਰੇ ਪਹਿਲੂਆਂ ਦੀ ਜਾਂਚ ਕਰਾਂਗੇ।
क्या ਖਾਲਿਸਤਾਨ ਐਂਗਲ से जांच होगी सर इसकी?
ਸਰ, ਇੱਥੋਂ ਦੇ ਲੋਕਲ ਇੱਥੋਂ ਦੇ ਲੋਕਲ ਜੋ ਇੱਥੋਂ ਦੇ ਲੋਕਲ ਐਮਐਲਏ ਜੋ ਕੁੰਵਰ ਅ, ਵਿਜੇ ਪ੍ਰਤਾਪ ਸਿੰਘ, ਹੀ is saying ਕਿ it's a total failure of C P, law and order and C P, ਔਰ ਸੀਪੀ ਦੇ ਉੱਤੇ ਸਿੱਧੇ ਸਵਾਲ ਖੜੇ ਕਰ ਰਹੇ ਨੇ।
We will look into all the aspects ਤੇ ਅਸੀਂ ਸਾਰਾ ਸਾਡੇ ਹਾਲਾਤ ਸਾਡੇ ਫੋਕਸ ਹੈਗਾ ਕਿ ਅਸੀਂ ਜੇ- ਅਸੀਂ ਇਨਸੀਡੈਂਟ ਨੂੰ ਪੂਰੀ ਤਰ੍ਹਾਂ ਟਰੇਸ ਕੀਤਾ ਜਾਵੇ, ਇਸ ਦੀ ਇਸ ਦੇ ਇਨ ਡੈਪਥ ਇਹਦੀ ਇਨਵੈਸਟੀਗੇਸ਼ਨ ਹੋਵੇ, ਜਿਹੜੇ ਪਰਪੈਟਰੇਟਰਸ ਹੈਗੇ ਉਹਨਾਂ ਨੂੰ ਅਰੈਸਟ ਕੀਤਾ ਜਾਵੇ। ਸਾਡੀ ਸੈਕੰਡ ਪ੍ਰਾਇੋਰਟੀ ਹੈਗੀ ਕਿ ਪੰਜਾਬ ਦੇ ਵਿੱਚ ਪੀਸ ਐਂਡ ਹਾਰਮਨੀ ਮੇਨਟੇਨ ਰਵੇ। ਅਸੀਂ ਇਸ ਤੇ
ਜੀ,
Sir Gaurav sir,
focus ਕਰਾਂਗੇ।
ਜਦੋਂ ਇਹ ਹਮਲਾ ਹੁੰਦਾ, Punjab Police ਦੇ ਲੋਕ ਉਸ ਸਮੇਂ ਨਾਲ ਮੌਜੂਦ ਸੀ। ਜੇਕਰ Punjab Police ਦੀ ਮੌਜੂਦਗੀ 'ਚ ਕਿਸੇ ਵਿਅਕਤੀ ਦਾ ਕਤਲ ਕੀਤਾ ਜਾਂਦਾ ਤਾਂ ਆਮ ਵਿਅਕਤੀ ਕਿਸ ਤਰੀਕੇ ਨਾਲ ਸੇਫ ਹੋ ਸਕਦਾ ਹੈ?
ਦੇਖੋ ਜੀ, ਅਸੀਂ ਪਿਛਲੇ ਕੁਝ ਦਿਨਾਂ 'ਚ ਕਾਫੀ ਜ਼ਿਆਦਾ ਤੁਸੀਂ ਦੇਖਿਆ ਹੋਣਾ ਗੈਂਗਸਟਰਸ ਦੇ ਖਿਲਾਫ, ਟੈਰਰਿਸਟ ਦੇ ਖਿਲਾਫ ਸਾਡੇ ਐਕਸ਼ਨ ਹੋਏ ਹੈਗੇ। Punjab Police ਪੂਰੀ ਤਰ੍ਹਾਂ ਮੁਸਤੈਦ ਹੈਗੀ ਤੇ ਸਟੇਟ ਦੇ ਵਿੱਚ ਅਸੀਂ ਪੀਸ ਤੇ ਸ਼ਾਂਤੀ ਨੂੰ ਪੂਰੀ ਤਰ੍ਹਾਂ ਬਹਾਲ ਰੱਖਾਂਗੇ।
Gaurav sir, इसको क्या खालिस्तान मूवमेंट के साथ जोड़कर देखा जा रहा है इस पूरे इंसिडेंट को कि कहीं उनकी कुछ इन्वॉल्वमेंट थी ना, क्योंकि जिस तरह से सामग्री उसकी गाड़ी से मिली है उसके बाद इस पर भी जांच की जा रही है?
ये हम सारे पहलुओं पे जांच कर रहे हैं। अभी किसी भी इन्वेस्टिगेशन एंगल पे कुछ कहना उचित नहीं होगा।
Sir, any angle with the Amritpal Amritpal Singh,
It is a little
Amrit Amritpal ਦੇ ਮਾਮਲੇ ਅੰਮ੍ਰਿਤਪਾਲ ਦੇ ਮਾਮਲਿਆਂ ਨੂੰ ਲੈ ਕੇ ਲਗਾਤਾਰ ਗੱਲਬਾਤ ਹੋ ਰਹੀ ਹੈ।
because
ਅੰਮ੍ਰਿਤਪਾਲ ਦੇ ਵੱਲੋਂ ਜਿਸ ਤਰੀਕੇ ਦੇ ਬਿਆਨ ਹੋ ਰਹੇ ਆ, Punjab Police ਵੱਲੋਂ ਕਿਸੇ ਤਰੀਕੇ ਦੀ ਕਾਰਵਾਈ ਨਜ਼ਰ ਨਹੀਂ ਆਉਂਦੀ। ਲੱਗਦਾ ਨਹੀਂ ਕਿ ਉਸੇ ਦਾ ਹੀ ਇੱਕ ਨਤੀਜਾ ਕਿ ਜਿਹੜੀ ਅੱਜ ਸੂਰੀ ਦੀ ਮੌਤ ਹੋਈ ਹੈ?
and ਇਸ ਇਸ 'ਚ ਐਡ ਆਨ ਹੈ ਸਰ, ਇਸੀ 'ਚ ਐਡ ਆਨ, ਇਸ ਵਿਅਕਤੀ ਦੀ ਗੱਡੀ ਦੇ ਉੱਤੇ ਵੀ ਸਟਿੱਕਰ ਵਾਰਿਸ
ਨਹੀਂ ਜੀ, ਅਸੀਂ
ਅਮ੍ਰਿਤ
ਪੰਜਾਬ ਜਥੇਬੰਦੀ ਦਾ ਲੱਗਿਆ ਹੋਇਆ
ਅਸੀਂ
ਅਮ੍ਰਿਤਪਾਲ का स्टिकर लगा हुआ था।
ਸੀ।
ਅਸੀਂ ਅਸੀਂ ਸਾਰੇ ਪਹਿਲੂਆਂ ਦੀ ਜਾਂਚ ਕਰਾਂਗੇ। ਦੇਖੋ, ਸਾਡੀ ਇਨਵੈਸਟੀਗੇਸ਼ਨ ਐਵੀਡੈਂਸ ਬੇਸਡ ਹੋਊਗੀ।
ਜਿਸ ਤਰ੍ਹਾਂ ਦਾ ਐਵੀਡੈਂਸ ਆਊਗਾ, ਉਸ ਦੇ ਮੁਤਾਬਿਕ ਕਾਰਵਾਈ ਕੀਤੀ ਜਾਊਗੀ।
गौरव सर, आपने एक चंडीगढ़ में प्रेस
ਅਸੀਂ ਸਪੈਸ਼ਲੀ ਅਸੀਂ ਸਪੈਸ਼ਲੀ ਸਾਡੀ ਇੰਟਰਨਲ ਸਿਕਿਉਰਿਟੀ ਡਿਵੀਜ਼ਨ ਦੀ ਟੋਕੇ ਸਾਹਿਬ ਇੱਥੇ ਹੈਗੇ ਇਨਵੈਸਟੀਗੇਸ਼ਨ ਨੂੰ ਸੁਪਰਵਾਈਜ਼ ਕਰਨ ਲਈ। ਅਸੀਂ ਟੈਕਨੀਕਲ ਤਰੀਕੇ ਨਾਲ ਫੋਰੈਂਸਿਕ ਟੀਮ ਅਸੀਂ ਮੌਕੇ ਤੇ ਬੁਲਾਈ ਹੈ। ਅਸੀਂ ਸਾਰੇ ਪਹਿਲੂਆਂ ਦੀ ਟੈਕਨੀਕਲੀ ਹਰ ਪੱਖੋਂ ਜਾਂਚ ਕਰ ਰਹੇ ਹਾਂ।
गौरव सर, आपने चंडीगढ़ में एक प्रेस कॉन्फ्रेंस की थी जिसमें आपने कहा था कि सीमा पार से काफी ज्यादा हथियार आ रहे हैं, तो क्या उसको लेकर भी देख सकते हैं कि कहीं टेरर को दोबारा से रिवैम्प करने की कोशिश तो नहीं है?
ਅਸੀਂ ਸਾਰੇ ਅਸੀਂ ਉਸ ਐਂਗਲ ਨੂੰ ਅਸੀਂ ਸਾਰੇ ਐਂਗਲਸ ਨੂੰ ਅਸੀਂ ਦੇਖ ਰਹੇ ਹੈਗੇ।
ਪਹਿਚਾਣ ਪਹਿਚਾਣ sir, अभी तक किसी ने जिम्मेवारी ली है
Sir, sir, did anybody claim for this incident? Sir, ਕਿਸਨੇ ਕਲੇਮ ਲਿੱਤਾ ਹੈ ਜੀ?
अभी क्लेम किया सर इसका?
You C, social media ਤੇ ਬਹੁਤ ਜ਼ਿਆਦਾ ਅਸੀਂ ਅਸੀਂ ਹਰ ਗੱਲ ਨੂੰ ਆਥੈਂਟਿਸਿਟੀ ਨਾਲ ਵੈਰੀਫਾਈ ਕਰਨਾ ਚਾਹੁੰਦੇ ਹਾਂ।
ਸਰ, ਇਹ ਬੰਦਾ ਕੌਣ ਸੀ, ਡਿਟੇਲ ਕੀ ਹੈ? ਪਹਿਚਾਣ ਹੋਈ ਸਰ ਇਹਦੀ? ਜਥੇਬੰਦੀ ਨਾਲ ਜੁੜਿਆ ਸੀ?
ਦੇਖੋ ਜੀ, ਇਹਦੇ ਤੇ ਗਾਰਮੈਂਟ ਸ਼ਾਪ ਹੈਗੀ ਨੇੜੇ ਜਿਹੜਾ ਸਨੀ ਸੀਗਾ। ਸੋ ਅ, ਤੁਹਾਨੂੰ ਸਾਰਿਆਂ ਨੂੰ ਫੈਕਟਸ ਦਾ ਪਤਾ ਹੈਗਾ। ਅਸੀਂ ਇਹਦੀ ਡੀਪਰ ਦੇਖ ਰਹੇ ਹੈਗੇ ਕਿ ਇਹਦੀ।